ਅੱਜ ਤੁਸੀਂ ਸ਼ਗਨ ਲਾਣ ਆਏ ਹੋ ਤੇ ਮਹਿੰਦੀ ਲਾਣੀ ਬਣੀ ਨਾ ਮੁੰਡੇ ਨੂੰ। ਅੱਜ ਸਾਡੇ ਸ਼ਿਵਜੀ ਮਹਾਰਾਜ ਅ, ਮੁੰਡੇ ਹੀ ਆ ਸਾਡੇ ਵਾਸਤੇ।
ਮੁੰਡੇ ਹੀ ਹੈਗੇ।
ਅੱਜ ਅੱਜ ਅਸੀਂ ਇਹਨਾਂ ਨੂੰ ਜਿਹੜਾ ਰੂਪ ਲਿਆਦੇ ਜਿਹੜਾ ਮੰਨਣ ਦੇ ਆ ਨਾ।
ਭਵਾਏ, ਹੱਥ ਜੋੜੋ, ਭਵਾਏ ਸ਼ੰਕਰ ਦਾ ਧਿਆਨ ਕਰ। ਨਮः ਸ਼ੰਭਵਾय ਮਯ ਭਵਾय ਨਮः ਸ਼ੰਕਰਾय ਮਸਕਰਾय ਨਮः ਸ਼ਿਵਾय ਸ਼ੁਤਰ ਸ਼ੰਕਰਾय ਨਮः। ਓਮ ਤ੍ਰਯੰਬਕਮ ਯਜਾਮਹੇ ਸੁਗੰਧਿ ਪੁਸ਼ਟਿਵਰਧਨਮ ਉਰਵਾਰੁਕਮਿਵ ਬੰਧਨਾ। ਓਮ ਨਮः ਹਰਿ
ਤੰਨੋ ਰੁਦਰਾ
ਤੁਸੀਂ ਲਓ, ਤੁਸੀਂ ਲਓ।
ਸਭ ਕੁਝ ਹੈਗਾ ਵਿੱਚ। ਪਰ ਇੱਕ ਮਿੰਟ।
ਨਹੀਂ ਆਹ ਪੁੱਤਰ, ਉਹਦੇ ਵਿੱਚ ਛੁਹਾਰੇ ਹੋਣੇ ਨੇ।
ਓਮ
ਉਹਦੇ ਵਾਲਾ।
ਤਥਾ ਲੋਕਾਨਾ।
ਆਲੋ ਪੰਡਤ ਜੀ, ਆ ਖੋਲੋ ਤੇ।
ਓਮ ਨਮः ਹਰਿ ਓਮ। ਓਮ ਨਾਭਿਆ ਓਮ ਨਮः।
ਜੈ ਭੋਲੇਨਾਥ ਕੀ। ਅੱਜ ਬੜਾ ਪਵਿੱਤਰ ਦਿਨ, ਜਦੋਂ ਮੌਕਾ ਮਿਲਿਆ ਕਿ ਅੱਜ ਅਸੀਂ ਗੌਰਾ ਮਈਆ ਵੱਲੋਂ ਆਏ ਹਾਂ, ਹਾਂਜੀ, ਤੇ ਸ਼ਿਵ ਨੂੰ ਅਸੀਂ ਸ਼ਗਨ ਲਾਣ ਆਏ ਹਾਂ ਤੇ ਮੇਰੇ ਨਾਲ ਮੇਰੇ ਸਾਥੀ ਆਏ ਆ, ਮੇਰੇ ਨਾਲ ਸਾਡੇ ਵੱਡੇ ਭਰਾ ਆਏ ਆ। ਤੇ ਮੈਂ ਇਹ ਸ਼ਿਵ ਭਗਤ ਜਿਹੜਾ ਹੈ ਪੂਰੇ ਜ਼ੋਰ ਨਾਲ ਜਿਹੜਾ ਆਪਣਾ ਕੰਮ ਕਰਦਾ। ਮੈਂ ਕਹਿੰਦਾ ਕਿ ਯਾਤਰਾ ਕੱਢਣੀ, ਉਹਦਾ ਨਾਂ ਲੈਣਾ ਕੋਈ ਸੌਖਾ ਕੰਮ ਨਹੀਂ ਹੈ। ਸ਼ੁਕਰ ਹੈ ਪਰਮਾਤਮਾ ਦਾ। ਤੇ ਮੈਂ ਅਪੀਲ ਇੱਕ ਭਗਵਾਨ ਦੇ ਅੱਗੇ ਜੀ, ਅਪੀਲ ਕਰਨਾ ਮਤਲਬ ਹੁੰਦਾ ਕਿ ਉਹਦੇ ਅੱਗੇ ਪ੍ਰਾਰਥਨਾ ਕਰਨੀ। ਮੈਂ ਕਹਿੰਦਾ ਕਿ ਜਿਸ ਤਰ੍ਹਾਂ ਸੋਨੀ ਸਾਹਿਬ ਲੱਗੇ ਦੇ ਆ ਭਗਵਾਨ ਸ਼ਿਵ ਦੀ ਯਾਤਰਾ ਕੱਢਣ, ਇਹ ਹੌਲੀ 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 ਹੋਰ ਸੁੰਦਰ, ਅਤੀ ਸੁੰਦਰ, ਅਤੀ ਸੁੰਦਰ ਹੁੰਦੀ ਜਾਏ। ਤੇ ਸਾਡੀ ਜਿਹੜੀ ਆਸਥਾ ਹੈ, ਉਹ ਭਗਵਾਨ ਬਸ ਸਾਨੂੰ ਝੋਲੀ 'ਚ ਦਾਨ ਰੂਪੀ ਦਿੰਦੇ ਨੇ ਕਿ ਸਾਡੇ ਕੋਲ ਬਾਕੀ ਸਭ ਕੁਝ ਠੀਕ ਆ, ਤੇਰੀ ਆਸਾ ਨਾ ਟੁੱਟੇ, ਤੇਰੀ ਆਸਾ ਟੁੱਟੇ, ਕਿਉਂਕਿ ਤੇਰੀ ਆਸਾ ਨਾਲ ਜੀਵਨ ਜੀਣ ਦਾ ਮਜ਼ਾ ਆਉਂਦਾ ਪਿਆ, ਜੀਵਨ ਦਾ ਆਨੰਦ ਆਇਆ ਕਰਦਾ। ਤੇ ਉਹ ਆਸਾ ਜਿਹੜੀ ਹੈ ਸਾਡੇ 'ਚ ਹਮੇਸ਼ਾ ਕਾਇਮ ਰੱਖੀ। ਜੈ ਸਾਈ ਰਾਮ।
ਬਹੁਤ ਵਧੀਆ ਲੱਗਿਆ। ਸਾਡੀ ਭਾਰਤ ਦੀ ਜਿਹੜੀ ਇੱਕ ਬਹੁਤ ਪੁਰਾਤਨ ਸੰਸਕ੍ਰਿਤੀ ਔਰ ਅਮੀਰ ਵਿਰਸਾ ਸ਼ਿਵਰਾਤਰੀ ਦਾ ਤਿਉਹਾਰ, ਉਹ ਸ਼ੁਰੂ ਹੋ ਗਿਆ। ਔਰ ਅੱਜ ਮੈਂ ਸਮਝਦਾ ਵੀ ਸਾਡਾ ਛੋਟਾ ਵੀਰ ਗਗਨ ਮਹਾਜਨ, ਜਿਹੜਾ ਲੰਬੇ ਸਮੇਂ ਤੋਂ ਸਾਈ ਰਾਮ ਜੀ ਦੀ ਅਪਾਰ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਰੂਹਾਨੀਅਤ ਨਾਲ ਜੁੜਿਆ, ਅੱਜ ਉਸ ਨੇ ਇੱਕ ਬਹੁਤ ਵਧੀਆ ਪਹਿਲ ਕਦਮੀ ਕੀਤੀ ਆ ਕਿ।
ਸ਼ਿਵ ਜੀ ਦੇ ਇਸ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਉਹਨਾਂ ਦੇ ਵਿਵਾਹ ਲਈ ਮਾਂ ਪਾਰਵਤੀ ਵੱਲੋਂ ਸ਼ਗਨ ਲੈ ਕੇ ਅੱਜ ਇੱਥੇ ਆਏ ਆ। ਪਰ ਮੈਂ ਸਮਝਦਾ ਵੀ ਗਗਨ ਜੀ ਨੇ ਇਹ ਇੱਕ ਐਸੀ ਨਵੀਂ ਰੀਤ ਜਿਹੜੀ ਸ਼ੁਰੂ ਕੀਤੀ ਹੈ ਔਰ ਮੇਰੇ ਖਿਆਲ ਹੈ ਸੋਨੀ ਸਾਹਿਬ, ਪਹਿਲੀ ਵਾਰ ਪਹਿਲੀ ਵਾਰ ਗੁਰਦਾਸਪੁਰ ਦੇ ਵਿੱਚ ਹੋਇਆ। ਅੱਜ ਇਸ ਮੰਦਿਰ, ਜਿਹਨੂੰ ਆਪਾਂ ਮਾਈ ਵਾਲਾ ਮੰਦਿਰ ਕਹਿੰਦੇ ਆ, ਜਿਹਦੇ ਤੇ ਲੋਕਾਂ ਦੀ ਬਹੁਤ ਆਸਥਾ ਹੈ ਔਰ ਇਹ ਧਰਤੀ ਬੜੀ ਤਪੱਸਿਆ ਔਰ ਤਿਆਗ ਦੀ ਧਰਤੀ ਆ। ਸੋ ਅੱਜ ਇੱਥੇ ਆ ਕੇ ਬਹੁਤ ਚੰਗਾ ਲੱਗਿਆ। ਉੱਥੇ ਅੱਜ ਪੂਜਾ ਵੀ ਕੀਤੀ ਆ, ਭੋਗ ਵੀ ਲਵਾਇਆ, ਮਹਿੰਦੀ ਦੀ ਰਸਮ ਵੀ ਕੀਤੀ ਆ। ਸੋ ਅੱਜ ਸੰਪੂਰਨ ਜਿਹੜੀ ਮੈਂ ਸਮਝਦਾ ਵੀ ਸ਼ਿਵਰਾਤਰੀ ਔਰ ਵਿਵਾਹ ਦੀ ਤਿਆਰੀ ਆ, ਅੱਜ ਤੋਂ ਵਿਆਹ ਜਿਹੜਾ ਉਹ ਸ਼ੁਰੂ ਹੋ ਗਿਆ। ਸੋ ਪਰਮੇਸ਼ਵਰ ਕਿਰਪਾ ਕਰੇ ਸਾਰਿਆਂ ਤੇ, ਉਹਨਾਂ ਦਾ ਆਸ਼ੀਰਵਾਦ ਔਰ ਮਿਹਰ ਤੇ ਕਿਰਪਾ ਬਣੀ ਰਹੇ।
ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਸਾਡੇ ਗਗਨ ਮਹਾਜਨ ਜੀ ਦੀ ਰਹਿਨੁਮਾਈ ਦੇ ਅੰਡਰ ਜੋ ਅੱਜ ਇੱਕ ਨਵਾਂ ਉਪਰਾਲਾ ਕੀਤਾ ਹੈ, ਔਰ ਮੈਂ ਕਹਿੰਦਾ ਬੜਾ ਮਨ ਪ੍ਰਸੰਨ ਹੋਇਆ ਮੈਂ। ਉਹਦਾ ਕਾਰਨ ਕੀ ਹੈ ਕਿ ਇੱਕ ਜਦੋਂ ਵਿਆਹ ਉਲੀਕਿਆ ਜਾਂਦਾ ਹੈ ਤੇ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਰਸਮਾਂ ਹੁੰਦੀਆਂ। ਮਹਿੰਦੀ ਦੀ ਰਸਮ ਹੁੰਦੀ ਹੈ, ਅ ਸ਼ਗਨ ਦੀ ਰਸਮ ਹੁੰਦੀ ਹੈ, ਹੋਰ ਵੀ ਬੜੀਆਂ ਰਸਮਾਂ ਹੁੰਦੀਆਂ। ਔਰ ਧੀਰੇ ਧੀਰੇ ਕੁਝ ਸਾਲਾਂ ਤੋਂ ਇਹ ਰਸਮਾਂ ਜਿਹੜੀਆਂ ਕੰਪਲੀਟ ਹੋ ਰਹੀਆਂ। ਅੱਜ ਇੱਕ ਸ਼ਗਨ ਦੀ ਇੱਕ ਰਸਮ ਹੁੰਦੀ ਸੀਗੀ, ਉਹ ਸਾਡੇ ਅ, ਕਮੀ ਹੁੰਦੀ ਸੀ, ਲੇਕਿਨ ਸਾਡੇ ਮਨ 'ਚ ਇੱਛਾ ਹੁੰਦੀ ਸੀਗੀ ਕਿ ਪ੍ਰਭੂ ਕੋਈ ਕਿਰਪਾ ਕਰੋ ਕਿ ਜਿਹਦੇ ਨਾਲ ਸਾਡੀ ਇਹ ਵੀ ਰਸਮ ਜਿਹੜੀ ਹੈ ਪੂਰੀ ਹੋ ਜਾਏ। ਤੇ ਮੈਂ ਸੱਚੀ ਗੱਲ ਕਹਿ ਰਿਹਾ, ਕਹਿੰਦੇ ਕਿ ਸੱਚੇ ਮਨ ਨਾਲ ਜਦੋਂ ਕੋਈ ਮੰਗਿਆ ਜਾਂਦਾ ਨਾ, ਤੇ ਉਹ ਪ੍ਰਭੂ ਇੱਛਾ ਜ਼ਰੂਰ ਪੂਰੀ ਕਰਦੇ ਨੇ। ਔਰ ਅੱਜ ਸਾਡੀ ਇੱਛਾ ਪ੍ਰਭੂ ਨੇ ਸਾਡੀ ਅ, ਕੀ ਕਹਿੰਦੇ ਆ, ਮੰਨਤ ਮੰਗ ਕੇ ਜਾਂ ਉਹਨਾਂ ਦੀ ਪ੍ਰਾਰਥਨਾ ਸੁਣ ਕੇ ਉਹਨਾਂ ਨੇ ਪੂਰੀ ਕਰਤੀ ਹੈ। ਤੇ ਗਗਨ ਮਹਾਜਨ ਜੀ ਨੂੰ ਸਾਡੇ ਘਰ ਅ, ਇੱਕ ਅ, ਕੀ ਕਹਿੰਦੇ ਆ, ਆਪਣੇ ਸਭ ਤੋਂ ਵੱਡੇ ਭਗਤ ਬਣਾ ਕੇ ਭੇਜ ਦਿੱਤਾ ਔਰ ਇਹ ਗੌਰਜਾ ਮਾਤਾ ਜੀ ਦਾ ਪਰਿਵਾਰ ਆਇਆ ਵਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਹੈ। ਮੈਂ ਸੱਚੀ ਭਾਵੁਕ ਹੋ ਗਿਆ। ਇਹ ਪ੍ਰਭੂ ਇਸ ਤਰ੍ਹਾਂ ਹੀ ਸਾਡੇ ਤੇ ਕਿਰਪਾ ਬਣਾਏ ਰੱਖਣਾ, ਸਾਡੇ ਸ਼ਹਿਰ ਤੇ ਹਮੇਸ਼ਾ ਸਾਡਾ ਸ਼ਹਿਰ ਇਕਜੁੱਟ ਹੋ ਕੇ, ਇੱਕ ਦੂਜੇ ਨਾਲ ਪਿਆਰ ਬਣਾ ਕੇ, ਇੱਕ ਦੂਜੇ ਨਾਲ ਇਦਾਂ ਹੀ ਤੇਰੇ ਚਰਨਾਂ 'ਚ ਆਪਣੀ ਹਾਜ਼ਰੀ ਲਗਾਉਂਦੇ ਰਹਿਣ।